ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ 4 ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਚਿੱਤ ਨਹੀਂ ਚੇਤਾ ਨਹੀਂ ਆ, ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂਗੇ, ਕਹਿੰਦੇ ਸੀ। ਸਾਡੇ
ਕਰਦੇ ਸੀਗੇ ਔਰ ਕਦੇ ਉਹਨਾਂ ਨੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਸੀ ਕਿਸੇ ਛੋਟੇ ਕਲਾਕਾਰ ਨੂੰ ਵੀ ਕਿ ਉਹ ਬਹੁਤ ਵੱਡੇ ਕਲਾਕਾਰ ਨੇ, ਆਪ ਤੋਂ ਵੱਡਾ ਬਣਾ ਕੇ ਰੱਖਦੇ ਸੀ ਹਰ ਕੋਈ।
ਤੁਹਾਡੀ ਆਖਰੀ ਮੁਲਾਕਾਤ ਕਦੋਂ ਹੋਈ?
ਮੇਰੀ ਹਸਪੀਟਲ 'ਚ ਹੋਈ ਸੀ ਜੀ ਉਹਨਾਂ ਨਾਲ, ਹਾਂਜੀ।
ਕਿਹਾ ਜਾ ਰਿਹਾ ਪਿਛਲੇ 1 ਸਾਲ ਤੋਂ ਉਹ ਤਬੀਅਤ ਉਹਨਾਂ ਦੀ ਢਿੱਲੀ ਸੀ, ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਬਾਈਪਾਸ ਵੀ ਉਸ ਤੋਂ ਪਹਿਲਾਂ ਹੋ ਗਈ।
ਹਾਂਜੀ, ਹਾਂਜੀ, ਹਾਂਜੀ। ਬਹੁਤ ਮਤਲਬ ਪਿਛਲੇ ਸਾਲ ਤਾਂ ਸਾਰਾ ਸਾਲ ਉਹ ਵਿਚਾਰੇ ਸੰਘਰਸ਼ ਦੇ ਵਿੱਚ ਹੀ ਰਹੇ, ਆਪਣੀ ਜਦੋਜਹਿਦ ਕਰਦੇ ਰਹੇ ਜ਼ਿੰਦਗੀ ਦੇ ਨਾਲ।
ਕੈਰੀ ਔਨ ਜੱਟਾ 4 ਦੀ ਵੀ ਤਿਆਰੀ ਚੱਲ ਰਹੀ ਸੀ, ਆਏ ਵੀ ਸੀ ਬਿੰਨੂ ਢਿੱਲੋਂ।
ਹਾਂਜੀ, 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 ਆਏ ਸੀਗੇ ਜੀ, ਉਹ ਹੋਣੀ ਸੀ। ਚਲੋ, ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ ਜੀ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਆਖਰੀ ਬੋਲ ਜਿਹੜੇ ਤੁਹਾਨੂੰ ਉਹਨਾਂ ਨਾਲ ਗੱਲਬਾਤ ਹੋਈ, ਤੁਹਾਨੂੰ ਕੁਝ ਕਿਹਾ ਹੋਵੇ?
ਬਸ ਇਹੀ ਸੀ ਕਿ ਵੀ ਜਲਦੀ ਉੱਠ ਲਈਏ, ਫਿਰ ਆਪਾਂ ਕਰਦੇ ਹਾਂ ਕੰਮ। ਸਾਰਿਆਂ ਨਾਲ ਹੀ ਬਹੁਤ ਅੱਛਾ ਬੌਂਡ।
ਸ਼ਿਕਾਇਤ ਹੀ ਸਾਡੇ ਨਾਲ ਇਹ ਹੁੰਦੀ ਸੀ ਵੀ ਘੁੱਗੀ, ਗਿੱਪੀ, ਆਪਣਾ ਬੀਨੂ ਜਾਂ ਕਰਮਜੀਤ ਜਾਂ ਹੋਰ ਮੇਰੇ ਹੱਥੋਂ ਬਰਫੀ ਖੋਹ ਲੈਂਦੇ ਨੇ, ਮੇਰੇ ਹੱਥੋਂ ਮਿੱਠਾ ਖੋਹ ਕੇ ਸੁੱਟ ਦਿੰਦੇ ਨੇ। ਨਾਲੇ ਮਾਣ ਵੀ ਕਰਦੇ ਸੀ ਵੀ ਇੰਨਾ ਫਿਕਰ ਕਰਦੇ ਮੇਰੇ ਤੇ। ਤੇ ਉਹ ਇੱਕ ਸਾਥ ਉਮਰ ਭਰ ਲਈ ਛੁੱਟ ਗਿਆ। ਹੁਣ ਕਦੇ ਸਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਭੱਲਾ ਸਾਹਿਬ ਨੂੰ ਅਸੀਂ ਕਦੇ ਦੁਬਾਰਾ ਦੇਖਣਾ ਜਾਂ ਮਿਲਣਾ ਨਹੀਂ। ਅਜੇ ਵੀ ਲੱਗਦਾ ਕਿਤੇ ਨਾ ਕਿਤੇ ਮਿਲਣਗੇ ਤਾਂ ਅਸੀਂ ਉਹਨਾਂ ਨਾਲ ਸ਼ਿਕਾਇਤ ਕਰਾਂਗੇ ਕਿ ਤੁਸੀਂ ਸਾਡੀ ਗੱਲ ਨਹੀਂ ਸੀ ਮੰਨਦੇ ਹੁੰਦੇ। ਔਰ ਮੈਂ ਤਾਂ ਅੱਜ ਵੀ ਜਦੋਂ ਲਿਖਿਆ ਵੀ ਉਹਨਾਂ ਬਾਰੇ ਇਹੀ ਕਿਹਾ ਕਿ ਮੇਰੇ ਵੱਡੇ ਵੀਰ, ਕਿਸੇ ਹੋਰ ਜਹਾਨ 'ਚ ਜ਼ਰੂਰ ਮਿਲਾਂਗੇ ਔਰ ਭੱਲਾ ਸਾਹਿਬ ਜ਼ਰੂਰ ਸਾਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਅੱਗੇ ਮਿਲਣਗੇ, ਕਿਉਂਕਿ ਇਹ ਜਿਹੜੀਆਂ ਸਾਂਝਾਂ ਨੇ ਸਦੀਵੀ ਹੁੰਦੀਆਂ।
ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ। ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ ਭੱਲਾ ਸਾਹਿਬ ਨਾਲ।
ਭੁੱਲ ਹੀ ਜਾਂਦੇ ਸੀ ਕਿ ਮੈਂ ਡਾਕਟਰੇਟ ਕੀਤੀ ਹੋਈ, ਮੈਂ ਡਾਕਟਰ ਜਸਵਿੰਦਰ ਭੱਲਾ ਵਾਂ। ਉਹ ਭੁੱਲ ਜਾਂਦੇ ਸੀ ਕਿ ਮੈਂ ਪ੍ਰੋਫੈਸਰ ਯੂਨੀਵਰਸਿਟੀ ਦੇ ਵਿੱਚ। ਲੋਕਾਂ ਨੂੰ ਹਸਾਉਣ ਲਈ ਉਹ ਕੋਈ ਵੀ ਕਿਰਦਾਰ ਕਰਨਾ, ਕਿਤੇ ਵੀ ਕਿਸੇ ਪੱਧਰ ਤੱਕ ਵੀ ਆਪਣੇ ਆਪ ਨੂੰ ਕਰੈਕਟਰ 'ਚ ਲੈ ਕੇ ਜਾਣਾ, ਉਹਨਾਂ ਲਈ ਬੜੇ ਵੱਡੇ ਇੱਕ ਕਲਾਕਾਰ ਦਾ ਹੀ ਜਿਹੜਾ ਇਹ ਜਿਗਰਾ ਹੋ ਸਕਦਾ ਜੋ ਕਰਦੇ ਸੀ। ਤੇ ਅਸੀਂ
ਮੈਨੂੰ ਯਾਦ ਹੈ ਕਿ ਮੋਨੋ ਐਕਟਿੰਗ ਜਦੋਂ ਕੋਈ ਕੋਈ ਕਰਦਾ ਸੀ, ਉਦੋਂ ਜਸਵਿੰਦਰ ਭੱਲਾ ਹੋਣਾਂ ਨੇ ਸ਼ੁਰੂ ਕੀਤੀ ਔਰ ਤੁਸੀਂ ਵੀ ਉਸ ਸਮੇਂ ਸ਼ੁਰੂ ਕੀਤੀ, ਬਾਅਦ ਦੇ ਵਿੱਚ ਕੀਤੀ, ਹਾਂ, ਪਰ ਮੋਨੋ ਐਕਟਿੰਗ ਦੇ ਵਿੱਚ ਤੁਸੀਂ ਹੀ ਦੋ ਸੀ। ਉਸ ਤੋਂ ਬਾਅਦ ਉਹਨਾਂ ਦੇ ਛਣਕਾਟੇ ਆਉਂਦੇ ਆ, ਤੁਹਾਡੀਆਂ ਜਲੰਧਰ ਦੂਰਦਰਸ਼ਨ ਦੇ ਉੱਪਰ ਜਿਹੜੀਆਂ ਮੂਵੀ ਸੀ ਉਹ ਆਉਂਦੀਆਂ ਨੇ, ਨਾਟਕ ਆਉਂਦੇ ਨੇ।
ਹਾਂ, ਬਿਲਕੁਲ ਜੀ। ਮੈਂ ਜਦੋਂ ਮੋਨੋ ਐਕਟਿੰਗ ਸ਼ੁਰੂ ਕੀਤੀ ਨਾ, ਮੈਂ ਉਦੋਂ ਅਜੇ ਕਾਲਜ ਦਾ ਐਂਟਰੈਂਸ ਸੀਗਾ ਤੇ ਇਹ ਤਾਂ ਕਾਫੀ ਮਤਲਬ ਉਦੋਂ ਤੱਕ ਪਪੂਲਰ ਹੋ ਚੁੱਕੇ ਸੀ। ਮੇਰਾ ਬੜਾ ਮਨ ਹੁੰਦਾ ਸੀ ਕਿ ਭੱਲਾ ਸਾਹਿਬ ਨੂੰ ਕਦੇ ਮੈਂ ਨੇੜਿਓਂ ਦੇਖਾਂ, ਇਹਨਾਂ ਨੂੰ ਟੱਚ ਕਰਕੇ ਦੇਖਾਂ ਭੱਲਾ ਸਾਹਿਬ ਨੂੰ। ਤੇ ਉਹ ਇੱਕ ਦਿਨ ਮੌਕਾ ਆਇਆ, ਮੈਂ ਜ਼ਿੰਦਗੀ ਦਾ ਪਹਿਲਾ ਹੀ ਮੋਨੋ ਐਕਟਿੰਗ ਕੰਪੀਟੀਸ਼ਨ ਲੜਨ ਗਿਆ ਸੀ ਲੁਧਿਆਣੇ। ਉੱਥੇ ਮੈਨੂੰ ਜਾ ਕੇ ਪਤਾ ਲੱਗਾ ਕਿ ਭੱਲਾ ਸਾਹਿਬ ਜੱਜ ਨੇ। ਤੇ ਮੇਰੀ ਦੁਨੀਆ 'ਚ ਇਸ ਤੋਂ ਵੱਡੀ ਖੁਸ਼ੀ ਮੇਰੇ ਲਈ ਕੋਈ ਨਹੀਂ ਸੀ ਹੋ ਸਕਦੀ। ਮੈਨੂੰ ਲੱਗਾ ਕਿ ਇਸ ਤੋਂ ਵੱਡਾ ਕੀ ਹੋ ਸਕਦਾ ਕਿ ਮੈਂ 7 ਮਿੰਟ ਲਈ ਪਰਫਾਰਮ ਕਰ ਰਿਹਾ, ਭੱਲਾ ਸਾਹਿਬ ਸਿਰਫ ਮੈਨੂੰ ਦੇਖ ਰਹੇ ਆ।
ਕੀ ਕਹਿੰਦੇ ਫਿਰ ਉਦੋਂ?
ਉਦੋਂ ਮੈਂ ਖੈਰ ਪੋਜੀਸ਼ਨ ਵੀ ਆਈ ਮੇਰੀ, ਮੈਨੂੰ ਖੁਸ਼ ਉਹਨਾਂ ਥਾਪੜਾ ਵੀ ਦਿੱਤਾ ਔਰ ਉਹਨਾਂ ਕਿਹਾ ਸੀਗਾ ਕਿ ਕਾਕੇ, ਛੋਟੇ ਭਾਈ, ਬੱਚੇ, ਤੇਰਾ ਫਿਊਚਰ ਬ੍ਰਾਈਟ ਹੈ। ਉਹ ਮੇਰੇ ਵੱਡੇ ਭਰਾਵਾਂ ਵਰਗੇ ਸੀ। ਗਿੱਪੀ ਕਹਿੰਦਾ ਕਿ ਮੇਰੇ ਪਿਓ ਵਰਗੇ ਸੀ। ਸਵੇਰੇ ਆਪਣਾ ਨਰੇਸ਼ ਰੋਈ ਜਾਂਦਾ ਸੀ ਕਿ ਮੇਰੇ ਪਿਓ ਵਰਗਾ ਸੀ। ਇੰਨੇ ਲਫ਼ਜ਼ ਕੋਈ ਹਰ ਬੰਦੇ ਲਈ ਨਹੀਂ ਕਹਿ ਸਕਦਾ। ਮੈਂ ਅੱਜ ਵੀ ਕਹਿੰਦਾ ਕਿ ਮੇਰੇ ਲਈ ਵੱਡੇ ਭਰਾਵਾਂ ਵਰਗੇ, ਮੇਰੇ ਆਈਡੀਅਲ, ਮੇਰੇ ਮੈਂਟੋਰ ਵਰਗੇ ਸੀ ਕਿ ਸਾਨੂੰ ਹਮੇਸ਼ਾ ਉਹਨਾਂ ਨੇ ਪਿਆਰ ਕੀਤਾ, ਗਾਈਡ ਕੀਤਾ, ਗੱਲਾਂ ਦੱਸੀਆਂ ਵੀ, ਔਰ ਐਡੇ ਖੁੱਲ੍ਹੇ ਦਿਲ ਵਾਲੇ ਸੀ ਕਿ ਗੱਲ ਮੰਨ ਵੀ ਜਾਂਦੇ ਸੀ। ਕੋਈ ਕਹਿਣਾ ਪੰਚ ਭੱਲਾ ਸਾਹਿਬ ਠੀਕ ਨਹੀਂ ਜਾਂ ਆਊਟ ਆਫ ਕੰਟੈਕਸਟ ਜਾ ਰਿਹਾ, ਵਧੀਆ ਪਰ ਛੱਡ ਦਿਓ। ਅੱਛਾ, ਛੱਡ ਦਿਆਂ, ਨਹੀਂ ਜਾ ਰਿਹਾ ਵਧੀਆ, ਦੇਖ ਲੈ ਫਿਰ, ਐਵੇਂ ਤਾਂ ਨਹੀਂ ਕਹੀ ਜਾਂਦਾ। ਮੈਂ ਕਿਹਾ ਹਾਂਜੀ, ਐ ਸੁਣ ਕੱਟ ਦਿੰਦੇ ਹੁੰਦੇ ਸੀ ਵੀ ਚਲੋ ਆਹ ਗੱਲ ਕੱਟ ਦਿੰਦੇ ਆ। ਮੈਂ ਕਹਿੰਦਾ ਇੰਨਾ ਵਧੀਆ ਬੌਂਡ ਕਿਤੇ ਹੋ ਨਹੀਂ ਸਕਦਾ। ਮੈਂ ਸਾਰਿਆਂ ਦੀ ਗਰੰਟੀ ਨਹੀਂ ਲੈਂਦਾ, ਜਿਹੜੇ ਪੰਜਾਬ ਦੀਆਂ ਫਿਲਮਾਂ ਦੇ ਕਮੇਡੀਅਨ 5, 7, 10 ਹੈਗੇ ਨਾ, ਇਹਨਾਂ ਵਰਗਾ ਬੌਂਡ ਦੁਨੀਆ 'ਚ ਨਹੀਂ ਕਿਤੇ ਹੋ ਸਕਦਾ। ਲਿਖਾ ਲਓ ਮੇਰੇ ਕੋਲ।